ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਛਿਛਰੇਵਾਲ ਪਿੰਡ ਦੇ ਬਿਲਕੁਲ ਨਜ਼ਦੀਕ ਆ ਦੋਸਤੋ। ਇੱਕ ਪਾਸੇ ਪਿੰਡ ਮਾਲੂਵਾਲ ਵੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੂਸੇ ਕਰਨੀ ਆ। ਝਬਾਲ ਤੋਂ ਭਿੱਖੀਵਿੰਡ ਤੋਂ ਦੋਸਤੋ ਜਿਹੜੀ ਸੜਕ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਹੈ ਤੇ ਇਸੇ ਸੜਕ ਦੇ ਉੱਪਰ ਪਿੰਡ ਮੂਸੇ ਆਉਂਦਾ। ਸੁਰ ਸਿੰਘ ਤੋਂ ਤਕਰੀਬਨ ਕੋਈ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਮੂਸੇ ਦੀ ਤੇ ਗੱਗੋ ਬੂਹਾ ਅੱਗੇ ਪਿੰਡ ਰਹਿ ਜਾਂਦਾ। ਅੱਜ ਵੀਰ ਹੀਰੇ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਤਰੀਕ ਅੱਜ ਦੋਸਤੋ ਤਿੰਨ ਮਾਰਚ ਆ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ, ਠੀਕ ਆ ਜੀ। ਦੋ ਸੂਈਆਂ ਸਵਾਈਆਂ ਵਹਿੜਾਂ ਦਿਖਾ ਦਾਂਗੇ ਦੋਸਤੋ ਤੇ ਦੋ ਗੱਭਣਾਂ, ਇੱਕ ਮੱਝ ਦਿਖਾਵਾਂਗੇ ਤੁਹਾਨੂੰ। ਸ਼ੁਰੂਆਤ ਵੀ ਆਪਾਂ ਪਹਿਲੇ ਨੰਬਰ ਤੋਂ ਮੱਝ ਤੋਂ ਕਰਾਂਗੇ, ਮੱਝ ਵੀ ਸੂਈ ਸਵਾਈ ਆ। ਸੋ ਪਸ਼ੂ ਅੱਜ ਟੋਟਲ ਪੰਜ ਆ ਦੋਸਤੋ। ਪੰਜਾਂ ਪਸ਼ੂਆਂ ਦੀ ਨਰਕ ਪਰਖਾ ਤਸੱਲੀ ਉਹ ਆਪਣੀ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਸੋਇਆ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਵੀਰ ਹੀਰੇ ਤੋਂ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ।
ਹੋਰ ਹੀਰੇ ਭਰਾ ਕਿੱਦਾਂ ਜੀ?
ਵਧੀਆ ਵਧੀਆ, ਕਿਰਪਾ ਜੀ, ਚੜ੍ਹਦੀ ਕਲਾ।
ਠੀਕ ਆ ਜੀ, ਠੀਕ ਆ। ਹੀਰੇ, ਅੱਜ ਪਸ਼ੂ ਆਪਣੇ ਕੋਲ ਵੈਸੇ ਪੰਜ ਨੇ, ਆਉਂਦੇ ਰਹਿੰਦੇ ਆ ਪਸ਼ੂ ਫਿਰ?
ਹਾਂਜੀ, ਪੰਜ ਆ। ਹਾਂਜੀ, ਦੋ ਗੱਭਣਾਂ ਤੇ ਦੋ ਗਾਵਾਂ ਸੂਈਆਂ ਜੀ।
ਆਹ, ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ?
ਆਉਂਦੇ ਰਹਿੰਦੇ, ਜਾਂਦੇ ਰਹਿੰਦੇ।
ਠੀਕ ਆ। ਤੇ ਦੋ ਅੱਜ ਵਹਿੜਾਂ ਗੱਭਣਾਂ ਤੇ ਦੋ ਸੂਈਆਂ, ਇੱਕ ਮੱਝ ਵੀ ਸੂਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੱਝ ਸੂਈ ਆ।
ਠੀਕ ਹੈ ਜੀ। ਲੈ ਵੀ ਹੀਰੇ ਵੀਰ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰਾਂਗੇ ਇਸ ਮੱਝ ਤੋਂ।
ਹਾਂਜੀ
ਡਿਟੇਲ ਕਰਦੀ ਆ ਸਾਂਝੀ ਵੀ ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ,
ਹਾਂਜੀ, ਤੀਜਾ ਉਹ ਦੂਜਾ ਸੂਆ ਕਹਿੰਦੇ ਆਪਣਾ, ਤੀਜਾ ਸੂਆ ਸੂਈ ਆ ਮੱਝ।
ਜਿੱਥੋਂ ਪਿੱਛੋਂ ਖਰੀਦੀ ਆ ਤੇ ਆਪਾਂ ਤੀਜਾ ਸੂਆ ਮੰਨ ਕੇ ਦੇ ਰਹੇ ਹਾਂ ਹੁਣ।
ਹਾਂਜੀ ਹਾਂਜੀ। ਹਾਂ, ਮੰਨ ਕੇ ਤੀਜਾ ਸੂਆ ਚੱਲੀਏ ਜੀ।
ਲਓ ਦੋਸਤੋ, ਤੀਜਾ ਸੂਆ ਮੰਨ ਕੇ ਅੱਗੇ ਵੀਰਾਂ ਦਾ ਵੀ ਆਪਾਂ ਦੇ ਰਹੇ ਹਾਂ ਤੇ ਅੱਗੋਂ ਜਿੱਥੋਂ ਖਰੀਦੀ ਆ ਚਾਹੇ ਦੂਜਾ ਸੂਆ ਕਿਹਾ ਹੋਵੇ ਉਹਨਾਂ ਨੇ ਤੇ
ਹਾਂਜੀ। ਅਸੀਂ ਆਖੀਏ ਵੀਹਾਂ ਪੰਜੀਆਂ ਦਿਨਾਂ ਦੀ ਸੂਈ, ਮਹੀਨੇ ਦੀ ਮੱਝ ਸੂਈ ਆ।
ਮਹੀਨੇ ਕੁ ਦੀ
ਹਾਂ, ਵੱਧ ਮੰਨ ਲਏ ਕੋਈ, ਉਹ ਵੱਖਰੀ ਗੱਲ ਆ।
ਆ।
ਮਹੀਨੇ ਕੁ ਦੀ ਸੂਈ ਮੱਝ।
ਬੱਚਾ ਮਗਰ ਦੇ ਕੀ ਆ ਜੀ?
ਕੱਟੀ ਆ।
ਆਹ ਮਗਰ ਕੱਟੀ ਆ।
ਹਾਂਜੀ।
ਲਓ ਵੀ ਆਹ ਮਗਰ ਕੱਟੀ ਆ ਦੋਸਤੋ, ਠੀਕ ਆ। ਮਹੀਨੇ ਕੁ ਦਾ ਸਮਾਂ ਤੁਸੀਂ ਮੰਨ ਕੇ ਸੌਦਾ ਕਰ ਲਿਓ ਤੇ ਤੀਜਾ ਸੂਆ। ਤੇ ਹੁਣ ਹੀਰੇ ਦੁੱਧ ਕਿੰਨਾ ਚਵਾ ਦਾਂਗੇ ਭਰਾ?
ਦੁੱਧ ਗਿਆਰਾਂ ਕਿਲੋ ਹੈਗਾ ਕੰਡੇ ਵਾਲਾ ਪੂਰਾ।
ਵੀ ਜਿਹੜਾ ਨੈਟ ਜਿਹੜਾ ਚੋਣ ਦੇ ਵਿੱਚ ਆ।
ਨੈਟ ਨੈਟ ਭਾਵੇਂ ਦੋ ਡੰਗ ਚੋਲੇ, ਤਿੰਨ ਚੋਲੇ, ਸਾਡੇ ਵੱਲੋਂ ਪਰ ਦਸ ਕਿਲੋ ਮੰਨਿਓ।
ਹਾਂ ਹਾਂ, ਠੀਕ ਹੈ ਜੀ,
ਹਾਂ, ਕਿਲੋ ਘੱਟ ਦੱਸਣਾ ਚੰਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਦਸ ਕਿਲੋ ਵੀਰਾਂ ਦਾ ਵੀ ਸਾਡੇ ਵੱਲੋਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਕੱਦ ਵੀ ਚਲੋ ਵਧੀਆ ਹੈਗਾ, ਮੀਡੀਅਮ ਤੋਂ ਉੱਚੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਸੋ ਬਾਕੀ ਥਣ ਥੁਣ ਲੇਵੇ ਦੀ ਸਾਫ ਸੁਥਰੀ ਆ, ਵੇਖ ਕੇ ਤੁਸੀਂ ਚੈੱਕ ਕਰ ਲਓ, ਬਿਲਕੁਲ ਚੌਰਸ ਲੇਵਾ ਆਹ ਕਰੋ ਜੀ, ਠੀਕ ਆ। ਤੇ ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ।
ਚਵਾਈ ਦੀ ਭਾਵੇਂ ਚਵਾਈ ਦੀ ਭਾਵੇਂ ਗਾਰੰਟੀ ਲੈ ਲੈ, ਦੋ ਕਿਲੋ ਗਾੜ, ਡੇਢ ਕਿਲੋ ਗਾੜ, ਦੋ ਕਿਲੋ ਪੂਰੀ ਗਾੜ ਹੈਗੀ ਆ।
ਹਾਂ, ਅੱਛਾ ਜੀ, ਮਤਲਬ ਕਿ ਸੋਹਣਾ ਦੁੱਧ ਫਿਰ ਅਗਲੇ ਥਣਾਂ 'ਚ।
ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ।
ਤੇ ਕੋਈ ਭੂਰ, ਕੋਈ ਛੱਟਾ ਫੁਹਾਰਾ?
ਕੋਈ ਨਹੀਂ ਛੱਟਾ, ਗਾਰੰਟੀ ਲੈ ਲੈ ਭਾਵੇਂ ਥਾਣੇ ਦੀ ਕੋਈ।
ਠੀਕ ਹੈ ਜੀ।
ਹਾਂਜੀ।
ਲਿਆ ਵੀਰ ਖੋਲ ਕੇ ਦਿਖਾ ਦਈਏ।
ਖੋਲ।
ਲਓ ਦੋਸਤੋ, ਮਹੀਨੇ ਕੁ ਦੀ ਸੂਈ ਆ, ਪੂਰੀ ਡਿਟੇਲ ਵੀਰ ਹੀਰੇ ਨੇ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਦਸ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਆ। ਚੋਣ ਇੱਕ ਨੰਬਰ ਆ, ਪਸਮਾ ਇੱਕ ਨੰਬਰ ਆ, ਅਗਲੇ ਥਣਾਂ ਦੀ ਗਾੜ ਵੀ ਦੱਸਦੀ ਆ ਤੁਹਾਨੂੰ ਵੀ ਅਗਲੇ ਥਣਾਂ ਦੇ ਵਿੱਚ ਦੁੱਧ ਕੋਈ ਡੇਢ ਪੌਣੇ ਦੋ ਕਿਲੋ, ਦੋ ਕਿਲੋ ਦੇ ਨੇੜੇ ਤੇੜੇ ਦੁੱਧ ਆ।
ਤੇ ਦਸ ਕਿਲੋ ਟੋਟਲ ਦੁੱਧ ਜਿਹੜਾ ਦੋ ਡੰਗਾਂ ਦਾ ਇਹਦੇ ਥੱਲੇ ਹੁਣ ਹਾਜ਼ਰ ਆ। ਕੱਦ ਸੋਹਣਾ ਮੈਂ ਦਾ, ਬਾਕੀ ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਇਹਨੂੰ ਲੈ ਜਾ,
ਤੋਰਾ ਆਪਾਂ ਤੁਹਾਨੂੰ ਬਿਲਕੁਲ ਚਲਾ ਕੇ ਵਿਖਾ ਦਿੰਨੇ ਆ।
ਉਹਨੂੰ ਲੈ ਜਾ ਉਹਨੂੰ।
ਆਹ ਲਓ ਜੀ, ਹਾਂਜੀ ਮੋੜ ਲਿਆਈਏ ਜੀ। ਠੀਕ ਹੈ ਜੀ। ਲਓ ਦੋਸਤੋ, ਪਹਿਲੇ ਨੰਬਰ ਤੇ ਮੱਝ ਆ। ਕਾਫੀ ਵੀਰਾਂ ਦੇ ਫੋਨ ਕਾਲ ਆਉਂਦੀਆਂ ਵੀ ਮੱਝਾਂ ਚਾਹੀਦੀਆਂ ਨੇ, ਮੱਝਾਂ ਚਾਹੀਦੀਆਂ ਨੇ, ਤੇ ਜ਼ਰੂਰ ਤੁਸੀਂ ਆਪਣੀ ਵਿਉਂਤ ਲਾ ਲਿਓ, ਠੀਕ ਆ ਜੀ, ਹੱਥ ਪਾ ਲਿਓ। ਮੱਝ ਬਿਲਕੁਲ ਸੂਆ ਵੀ ਤੁਹਾਨੂੰ ਦੱਸਤਾ ਵੀ ਮਹੀਨੇ ਕੁ ਦਾ ਤੇ
ਭਾਜੀ ਸਾਨੂੰ ਦੁੱਧ ਨਾਲ ਬਾਰਾਂ ਕਿਲੋ ਦੱਸਿਆ ਸੀ, ਘੱਟ ਦੱਸਣਾ ਚੰਗਾ ਤੇ ਸਲਾਹ ਆਉਂਦੀ ਆ।
ਆਹਾ
ਅਸੀਂ ਜ਼ਿਆਦਾ ਦੱਸੀਏ, ਅਸੀਂ ਬਾਰਾਂ ਦਾ ਚੌਦਾਂ ਦੱਸ ਦਈਏ, ਫਾਇਦਾ ਨਹੀਂ ਕੋਈ ਰਹਿੰਦਾ।
ਬਿਲਕੁਲ ਹਾਂ, ਅੱਗੇ ਅੱਗੇ ਘੱਟ ਨਿਕਲੇ ਤੇ ਉਹ ਗੱਲ ਗਲਤ ਹੋ ਜਾਂਦੀ ਆ, ਤੇ ਅਗਲਾ ਕੋਈ ਅੱਧਾ ਕਿਲੋ ਕਿਲੋ ਵੱਧ ਚੋਵੇ ਤੇ ਉਹ ਸਵਾਦ ਵਾਲੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਕੀ ਮੁੱਲ ਕਰਦੇ ਆਂ ਦਾ ਜੀ?
ਹਾਂਜੀ ਹਾਂਜੀ ਅੱਸੀ ਹਜ਼ਾਰ ਭਾਜੀ ਕਰਦੇ ਮੈਂ।
ਅੱਸੀ ਹਜ਼ਾਰ।
ਹਾਂਜੀ ਹਾਂਜੀ।
ਹੀਰੇ ਦੇ ਦਈਏ ਪੂਰੇ ਵਾਲ ਸ਼ਾਲ ਕੱਢ ਤੇ ਕੰਮ ਕੱਢ ਕੇ, ਕਸਰਾਂ ਕੁਸਰਾਂ ਕੱਢ ਕੇ।
ਦੋ ਛੱਡਣਾ, ਤਿੰਨ ਛੱਡਣਾ, ਪਝੱਤਰ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂ ਨਾ ਜਿਹੜੀ ਹਾਂ ਕੋਈ ਫਰਕ ਤਾਂ ਨਹੀਂ ਰਹਿ ਗਿਆ?
ਹਾਂਜੀ ਹਾਂਜੀ ਦੇ ਦਾਂਗੇ। ਜਾਂ ਜ਼ਿਆਦਾ ਨਹੀਂ ਆਪਾਂ ਜਲ ਪਾਣੀ ਲੈਣਾ, ਹਜ਼ਾਰ ਦੋ ਹਜ਼ਾਰ ਵਜੇ ਦਾ ਆਪਾਂ ਮੱਝ ਦੇ ਦੇਣੀ।
ਪਝੱਤਰ ਹਜ਼ਾਰ ਦੀ ਲੈ ਵੀ ਪਝੱਤਰ ਹਜ਼ਾਰ ਦੀ ਵੀ ਦੋਸਤੋ ਵੀਰਾਂ ਦਾ ਵੀ ਆਪਾਂ ਇਹ ਜਿਹੜੀ ਮੱਝ ਦੇ ਦਿਆਂਗੇ ਪਝੱਤਰ ਹਜ਼ਾਰ ਦੀ, ਠੀਕ ਆ।
ਹਾਂਜੀ ਹਾਂਜੀ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਬਾਕੀ ਦੁੱਧ ਤੁਹਾਨੂੰ ਦੱਸਤਾ ਆਪਦੀ, ਜੇ ਦੱਸੇਗਾ ਦੁੱਧ ਦੀ ਤਸੱਲੀ ਤੁਸੀਂ ਕਰ ਲਿਓ। ਬਾਕੀ ਵਿਰਲਾਂ ਬੁਰਲਾਂ ਵਿਥਾਂ ਬਿਲਕੁਲ ਤੁਹਾਡੇ ਸਾਹਮਣੇ ਆ ਥਣਾਂ ਦੀਆਂ ਆਪਸੀ, ਠੀਕ ਆ। ਤੇ ਬਾਕੀ ਥਣ ਭਾਂਡੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਕੋਈ ਵੀਰ ਆ ਕੇ ਆਪਦੀ ਅੱਖੀ ਦੇਖ ਲਿਓ, ਠੀਕ ਆ। ਅੱਗੇ ਆ ਗਈ ਹੀਰੇ ਆਪਣੇ ਕੋਲ ਦੂਜੇ ਨੰਬਰ ਤੇ ਜਰਸੀ ਕ੍ਰੋਸ, ਤੇ ਇਹ ਗੱਭਣ ਏ, ਤੇ ਕਿੰਨਵਾਂ ਸੂਆ ਇਹ ਸੂੰਦੀ ਫਿਰ ਅੱਗੇ?
ਜਰਸੀ ਕ੍ਰਾਸ ਆ ਗਈ ਭਾਜੀ। ਹਾਂਜੀ ਹਾਂਜੀ ਹਾਂਜੀ। ਦੂਜਾ ਸੂਆ ਸੂੰਦੀ ਭਾਜੀ।
ਦੂਜਾ ਸੂਆ।
ਹਾਂਜੀ, ਹਫ਼ਤਾ ਕੁ ਖੜਦੀ ਹਲੇ।
ਕੋਈ ਸਮਾਂ ਇਹਦਾ ਕਿੰਨਾ ਕੁ ਬਾਕੀ ਲੈ ਜੂਗੀ?
ਹਾਂ ਲੈ ਜੂਗੀ, ਹਫ਼ਤਾ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਥਣਾਂ ਦੀ ਹਰੀ ਸਾਫ ਆ।
ਲਓ ਦੋਸਤੋ, ਦੂਜਾ ਸੂਆ ਜਰਸੀ ਕ੍ਰੋਸ ਅੰਗ ਦੇ ਵਿੱਚ ਆ।
ਹਾਂ ਖੋਲ ਕੇ ਵਿਖਾ ਦੇ।
ਜਰਸੀ ਦਾ ਕੋਈ ਥੋੜਾ ਜਿਹਾ ਸਾਹੀਵਾਲ ਦਾ ਵੀ ਤੁਸੀਂ ਕ੍ਰੋਸ ਸਮਝ ਲਓ, ਠੀਕ ਆ ਜੀ। ਬਾਕੀ ਹਫਤਾ ਖੰਡ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਤੇ ਹਫਤਾ ਕੁ ਸਮਾਂ ਬਾਕੀ ਆ। ਵੈੜ ਤੁਸੀਂ ਵੇਖ ਕੇ ਚੈੱਕ ਕਰ ਲਓ, ਪਲੀ ਗੁਲੀ ਪੂਰੀ ਆ ਕਰਮਾਂ ਵਾਲੀ, ਜਿੰਨੀ ਵੀ ਆ ਗੋਲ ਆ ਪੂਰੀ, ਠੀਕ ਆ ਜੀ।
ਲੈ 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 ਜਾ ਉਹਨੂੰ, ਕਾਹਲੀ ਪੈਂਦੀ ਉਤਰਾਂ।
ਆ ਕੋਈ ਨਹੀਂ, ਤੋਰ ਲਿਓ, ਲੰਮੀ ਤੋਰ ਲਿਓ, ਹਾਂ ਕੋਈ ਗੱਲ ਨੀ, ਠੀਕ ਆ। ਸੋ ਥਣ ਥੁਣ ਵੀ ਪੂਰਾ ਵਧੀਆ, ਹੱਥੀ ਚਵਾਈ ਦਾ ਥਣ ਆ, ਲੰਬਾ ਥਣ ਆ,
ਇਹਦੇ ਫੜਾ ਦੇ ਮੈਨੂੰ। ਹੂੰ ਕਾਹਲੀ ਪੈਂਦੀ ਆ। ਅੜੇ ਕੁੜੀ ਕੀ ਕੀ ਕਰਦੀ ਹੈ ਬੇੜ?
ਕੋਈ ਗੱਲ ਨਹੀਂ। ਤਲਿਆਰਾ ਤਲੂਰਾ ਪਾਇਆ ਔਲ ਕਰਦਾ ਪਸ਼ੂ, ਕਈ ਵਾਰ ਤਲਿਆਰੇ ਨਹੀਂ ਪਾਏ ਹੁੰਦੇ ਕਈ ਵਾਰ। ਸੋ ਹਵਾਨਾ ਲੇਵਾ ਦੋਸਤੋ ਬਣਾ ਰਹੀ ਹੈ, ਠੀਕ ਹੈ ਜੀ, ਲਾਏ ਪਈ ਆ, ਬਾਕੀ ਬਣਾ ਕੇ ਤਿਆਰ ਕਰ ਲੂਗੀ। ਜੇ ਛੇਆਂ ਸੱਤਾਂ ਕੁ ਦਿਨਾਂ ਦਾ ਆਪਾਂ ਗੱਲ ਕਰ ਲਈਏ ਵੀ ਸਮਾਂ ਕੱਢਦੀ ਆ ਛੇ ਸੱਤ ਕੁ ਹੈ। ਠੰਡੀ ਧੀਰੀ ਸੀਲ ਲਾਗਾ।
ਹਾਂਜੀ ਉਤਰ ਸਲੀਤ ਲੱਗ ਅੱਜ ਕਾਹਲੀ ਪਈ ਜਾਂਦੀ ਆ ਹਲੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ।
ਹਾਂਜੀ
ਲਓ ਜੀ, ਠੀਕ ਆ। ਸੋ ਥਣ ਥੁਣ ਇੱਕ ਵਾਰੀ ਤੁਸੀਂ ਆ ਫੇਰ ਦੇਖ ਲਓ ਨੇੜੇ ਤੋਂ ਥੋੜਾ ਜਿਹਾ। ਆ ਲਓ, ਠੀਕ ਆ ਹੀਰੇ ਬਾਈ, ਇਹਦਾ ਫਿਰ ਮੁੱਲ ਕੀ ਕਰਦੇ ਆ?
ਹਾਂਜੀ, ਇਹਦਾ ਪੰਜਾਹ ਹਜ਼ਾਰ ਕਰਦੇ ਮੁੱਲ ਭਾਜੀ।
ਪੰਜਾਹ ਹਜ਼ਾਰ।
ਹਾਂਜੀ,
ਖਾਣਾ ਕਿੱਥੋਂ ਕੁ ਤੱਕ ਹੁੰਦੀ ਹੈ ਲੈਣ ਦੇਣ?
ਸੰਤਾਲੀ ਦੀ ਛੱਡਣੀ, ਛਿਆਲੀ ਛੱਡਣੀ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਯੈਸ ਨੋ ਜਿਹੜੀ ਆ।
ਕਿੱਦਣ ਸੂਈ ਵੱਛੀ ਉਦਣ ਪੰਜਾਹ ਹਜ਼ਾਰ ਦੀ ਹੈਗੀ ਆ।
ਠੀਕ ਆ ਜੀ।
ਹਾਂਜੀ, ਅੱਜ ਹੀ ਆਈ ਭਾਜੀ, ਇਹ ਤਾਂ ਕਾਲੀ ਜੀ ਪਈ ਜਾਂਦੀ ਆ।
ਆਹ ਚਲੋ ਨਵੇਂ ਥਾਂ ਤੇ ਪਸ਼ੂ ਆਇਆ, ਮਾੜਾ ਮੋੜ ਤੁਹਾਨੂੰ ਪਤਾ ਨੱਚਦਾ ਟੱਪਦਾ ਤਾਂ ਹੁੰਦਾ ਹੀ ਆ, ਕੋਈ ਗੱਲ ਨਹੀਂ।
ਹਾਂ ਨਵੇਂ, ਹਾਂ ਹਾਂਜੀ ਹਾਂਜੀ, ਇਹ ਗੱਲ ਹੈਗੀ ਆ।
ਤੇ ਬਾਕੀ ਦੋਸਤੋ ਪੰਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਪੰਜਾਹ ਹਜ਼ਾਰ ਡਿਮਾਂਡ, ਪੰਤਾਲੀ ਹਜ਼ਾਰ ਦੀ ਲੈਣ ਦੇਣ ਜਿਹੜੀ ਹੈ।
ਹਾਂਜੀ ਹਾਂਜੀ, ਅਗਲੇ ਥਾਂ ਹੁਣ ਕਦੋਂ ਜੀ ਨਹੀਂ ਡੰਗਰ ਲਾਉਂਦਾ, ਹਲੇ ਦੋ ਚਾਰ ਦਿਨ ਕਰਦੇ ਕਰਦਾ।
ਠੀਕ ਆ, ਠੀਕ ਆ। ਬਾਕੀ ਆਪਣੀ ਚਾਰੇ ਥਾਂ ਦੀ ਤਿੱਪਣ ਆਪਣੀ ਤਸੱਲੀ ਆ ਜੀ।
ਹਾਂਜੀ, ਤਸੱਲੀ ਆਪਦੀ, ਪਰ ਤਿੱਪ ਕੇ ਖੜਨਾ ਇਹ ਨਹੀਂ ਚੱਕਰ।
ਹਾਂ ਹਾਂ ਵੀ ਹੁਣ ਮੌਕੇ ਤੇ ਮੰਨ ਲਓ ਵੀ ਆਪਾਂ ਕੋਈ ਭੈਣ ਭਰਾ ਇੱਥੇ ਦੂਰੋਂ ਨੇੜਿਓਂ ਆ ਰਿਹਾ ਤੇ ਆਪਣੀ ਤਸੱਲੀ ਆ ਆਪਦੀ, ਇੱਥੇ ਆਣ ਕੇ ਆਪ ਹੀ ਚਲੋ ਤਸੱਲੀ ਤਾਂ ਕਰਨੀ ਕਰਨੀ ਜਿਹਨੇ ਪੈਸੇ ਲਾਉਣੇ।
ਹਾਂਜੀ, ਆਪਣੀ ਤਸੱਲੀ ਆ, ਕੋਈ ਚੱਕਰ ਨਹੀਂ, ਭਾਵੇਂ ਉਹ ਉਤਰਾ ਹੀ ਅਸੀਂ ਵੰਗਾ ਨਹੀਂ ਪਾਇਆ, ਇਤਨੇ ਬਹਿ ਗਏ ਸੀ।
ਹਾਂ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਦੂਜੇ ਹਾਂਜੀ
ਲਓ ਵੀ ਪੰਤਾਲੀ ਹਜ਼ਾਰ ਦੀ ਹੋ ਜਾਊਗੀ। ਅੱਗੇ ਤੀਜੇ ਨੰਬਰ ਤੇ ਹੀਰੇ ਵੀਰ ਜਿਹੜੀ ਆਪਣੇ ਕੋਲ ਇਹ ਗੱਭਣ ਆ ਗਈ ਬੱਚੀ, ਇਹ ਵੀ ਪਹਿਲਣ ਕਿ ਦੂਜਣ ਸੂਣੀ ਆ?
ਹਾਂਜੀ, ਇਹ ਦੂਜੇ ਸੂਏ ਸੁੰਦੀ ਭਾਜੀ ਬੱਚੀ।
ਦੂਜੇ ਸੂਬੇ ਆ।
ਹਾਂਜੀ ਹਾਂਜੀ ਹਾਂਜੀ,
ਐਚ ਐਫ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਆ, ਦੂਜਾ ਸੂਆ ਸੂਣਾ ਤੇ ਕੱਦ ਚੰਗਾ, ਹਫਤਾ ਕੱਢਦੀ ਆ।
ਹਲੇ ਖੜ ਇਹ ਵੀ ਲੈ ਜੂਗੀ, ਹਫ਼ਤਾ ਕੁ ਲੈ ਜੂਗੀ। ਢਿੱਲਾ ਢਿੱਲਾ ਚੰਗੀਆਂ ਨਹੀਂ, ਢਿੱਲਾ ਢਿੱਲਾ ਬਹੁਤ ਚੰਗੀਆਂ।
ਲਓ ਜੀ,
ਹਾਂਜੀ, ਥਣ ਥਣ ਬਹੁਤ ਚੰਗਾ।
ਹਫਤਾ ਕੁ ਦੋਸਤੋ ਹਜੇ ਲੈ ਜਾਊਗੀ ਸੂਣ ਦੇ ਵਿੱਚ, ਹਵਾਨਾ ਪੂਰਾ ਤਿਆਰੀ ਕਰੀ ਖੜੀ ਕਰਮ ਵਾਲੀ, ਪਰ ਫਿਰ ਵੀ ਹਜੇ ਹਫਤਾ ਕੁ ਸਮਾਂ ਬਾਕੀ ਆ ਸੂਣ 'ਚ।
ਹਾਂ
ਬੋਦੀ ਵਾਲੀ ਵੱਛੀ ਆ, ਛੋਟਾ ਜਿਹਾ ਕੰਨ ਤੇ ਬੇਲ ਬੂਲ ਵੀ ਸੋਹਣੀ ਆ, ਬਾਕੀ ਕੱਦ ਸੋਹਣਾ। ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਬਹੁਤ ਚੰਗੀ ਚੰਗੀ। ਇੱਧਰ ਇਤਨੇ ਭਾਵੇਂ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ ਇਹਦੇ।
ਹਾਂ ਲੈ ਵੀ
ਹਾਂਜੀ ਹਾਂਜੀ, ਬਹੁਤ ਚੰਗੀ।
ਜਿੱਦਾਂ ਮਰਜ਼ੀ ਬਹਿ ਕੇ ਤਸੱਲੀ ਕਰੋ।
ਹਾਂਜੀ,
ਠੀਕ ਆ, ਠੀਕ ਆ। ਹਾਂ ਘੁਮਾ ਲਓ ਜੀ, ਪੰਜ ਚਾਰ ਕੁ ਦਿਨ ਲੈ ਜੂ ਹਜੇ, ਹੈ ਨਾ।
ਲੈ ਜੀ ਲੈ ਜੀ ਭਾਜੀ,
ਹਾਂ ਹਾਂ ਲਓ ਵੀ ਦੋਸਤੋ, ਬਣੀ ਪਹਿਲਾਂ ਵੀ ਦੋਸਤੋ ਬਹੁਤ ਸੋਹਣੀ ਪਈ ਆ ਕਰਮਾਂ ਵਾਲੀ। ਬਾਕੀ ਜੇਕਰ ਪੰਜ ਚਾਰ ਦਿਨ ਕੱਢ ਗਈ ਹੋਰ ਉਮੀਦ ਕਰ ਲਾਂਗੇ ਵੀ ਹੋਰ ਸੋਹਣੀ ਬਣ ਕੇ ਤਿਆਰ ਹੋਊਗੀ।
ਬੰਦ ਤੇ ਸ਼ਾਮੇ ਨੂੰ ਬੰਦ ਸ਼ਾਮੇ। ਹੂੰ,
ਹਾਂ
ਖੁੱਲੀ ਬੰਦ ਥੋੜੀ।
ਲਓ ਜੀ, ਠੀਕ ਆ ਜੀ। ਹੀਰੇ ਦਾ ਕੀ ਮੁੱਲ ਕਰਤਾ ਫਿਰ?
ਇਹਨੇ ਪਹਿਲੇ ਸੂਏ ਕੱਢਿਆ ਵੀਹ ਕਿਲੋ ਦੁੱਧ ਕੰਡੇ ਵਾਲਾ ਕੱਢਿਆ ਪੂਰਾ।
ਅੱਛਾ ਜੀ,
ਹਾਂਜੀ ਹਾਂਜੀ, ਪੂਰੀ ਗਰੰਟੀਆਂ ਤੇ ਆਈ ਆ। ਉਹਨਾਂ ਦੇ ਬਾਈ ਤੇਈ ਕਿਲੋ ਦੁੱਧ ਨਾ ਦਿੱਤਾ ਤਾਂ ਸਾਡੀ ਵੱਛੀ ਦਾ ਫਾਇਦਾ ਕੋਈ ਨਹੀਂ।
ਅੱਛਾ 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 ਫਿਰ ਭਰ ਦੂਗੀ ਤੁਹਾਡੇ ਹਿਸਾਬ ਨਾਲ ਵੀ ਵੀਹ ਤੋਂ ਬਾਹਰ।
ਸਾਡੇ ਹਿਸਾਬ ਨਾਲ ਭਰ ਦੂਗੀ।
ਹਾਂ ਤੇ ਕੀ ਮੁੱਲ ਕਰਦੇ ਆ ਲੈਣ ਦੇਣ ਜਦੋਂ?
ਹਾਂਜੀ, ਮੁੱਲ ਸੱਠ ਹਜ਼ਾਰ ਕਰਦਾ ਭਾਜੀ।
ਸੱਠ ਹਜ਼ਾਰ।
ਹਾਂਜੀ ਹਾਂਜੀ, ਸੱਠ ਸੱਠ ਉਹ ਸੱਠ ਹਜ਼ਾਰ ਮੁੱਲ ਕਰਦਾ ਸੀ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ। ਤੇ ਦੇਣੀ ਕਿੰਨੇ ਦੀ ਆ? ਪਚਵੰਜਾ ਹਜ਼ਾਰ ਦੀ ਨਾ।
ਹਾਂਜੀ ਹਾਂਜੀ, ਉਹ ਨਹੀਂ ਨਹੀਂ ਨਹੀਂ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਮੈਂ ਕਿਹਾ ਵੇਖੀ ਕਿਤੇ ਮੁੱਲ ਤੋਂ ਵੱਧ ਨਾ ਦਿੱਤੀ ਜਾਵੇ। ਆਹੋ ਲਓ ਦੋਸਤੋ ਸੱਠ ਹਜ਼ਾਰ ਡਿਮਾਂਡ ਕਰਦਾ ਵੀਰਾਂ ਦਾ ਵੀ ਪਚਵੰਜਾ ਦੀ ਹਾਂ ਨਾ ਦੇ ਦਿਆਂਗੇ। ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਆਹ ਤੁਸੀਂ ਵੇਖ ਸਕਦੇ ਜੇ ਸੀਲੀਆਂ ਸੂਲੀਆਂ ਆਹ ਵੇਖੋ ਜੀ, ਠੀਕ ਆ ਜੀ।
ਬਹੁਤ ਚੰਗੀ ਸੀਲ। ਸ਼ਹਿਦ ਹੀ ਆਉਂਦੇ ਹਲੇ। ਹਾਂਜੀ ਹਾਂਜੀ।
ਤਿੱਪਣ ਜੇ ਗੂੰਦ ਆਉਂਦੀ ਹੈ, ਸ਼ਹਿਦ ਹੀ ਆਉਂਦਾ।
ਹਾਂ
ਬਾਕੀ ਤੁਹਾਨੂੰ ਥੋੜਾ ਦਿਖਾ ਦਈਏ ਆਪਾਂ। ਆਹ ਲਓ ਜੀ,
ਆ ਖੱਟਾ ਸ਼ਹਿਦ ਆਉਂਦੇ ਹਲੇ,
ਹਾਂ ਲੈ ਵੀ ਇੱਕ ਹੁੰਦਾ ਕੱਲੀ ਕਹਿਣ ਵਾਲੀ ਗੱਲ, ਬੌਲਾ ਨਹੀਂ ਭੰਨਿਆ।
ਕਹਿਣ ਵਾਲੀ ਗੱਲ ਨਹੀਂ ਆ। ਬਹੁਤ ਚੰਗਾ।
ਆ ਬੌਲਾ ਨਹੀਂ ਭੰਨਿਆ ਜੇ। ਬਾਕੀ ਲੈ ਜੂ ਪੰਜ ਸੱਤ ਦਿਨ ਵੀ ਖੁੱਲੇ ਡੁੱਲੇ ਲੈ ਜੂਗੀ, ਤਿਆਰੀ ਕਰੂਗੀ ਬਾ ਕਮਾਲ ਆ।
ਹਾਂ, ਲੈ ਜੂ ਲੈ ਜੂਗੀ। ਹਾਂਜੀ ਹਾਂਜੀ।
ਠੀਕ ਆ। ਬਾਕੀ ਕੱਦ ਕਾਠ ਵੀ ਸੋਹਣਾ ਬੈਠਦਾ। ਪਚਵੰਜਾ ਹਜ਼ਾਰ ਦੀ ਦੋਸਤੋ ਅੱਜ ਮਿਲਦੀ ਪਈ ਆ ਤੁਹਾਨੂੰ, ਦੂਜਾ ਸੂਆ ਸੋਨਾ ਕਰਮ ਵਾਲੀ ਨੇ, ਠੀਕ ਆ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਤੇ ਬਾਕੀ ਥਣ ਦੇ ਵਿੱਚ ਸਾਫ ਸੁਥਰੀ ਆ, ਚੌਂ ਥਣਾਂ ਦੇ ਵਿੱਚੋਂ ਗੂੰਦ ਆਉਂਦੀ ਇੱਕੋ ਜੀ। ਤੇ ਹੀਰੇ ਅਗਲੇ ਬੰਨੇ ਆਪਣੇ ਕੋਲ ਜਿਹੜੀ ਆ ਆ ਗਈ ਚਿੱਟੇ ਮੂੰਹ ਵਾਲੀ ਵੈੜ,
ਹਾਂਜੀ, ਇਹ ਕੱਲ੍ਹ ਹੀ ਆਪਣੇ ਦਵਾਈ ਵੱਛੀ, ਦੁੱਧ ਸਤਾਰਾਂ ਕਿਲੋ ਆ।
ਇਹ ਸੂਈ ਹੈ? ਸੂਈ ਆ ਨਾ।
ਹਾਂ, ਸੂਈ ਆ।
ਕਿੰਨੇ ਕੁ ਸਮਾਂ ਹੋ ਗਿਆ ਨੂੰ ਸੂਈ ਨੂੰ?
ਖੋਲ ਦੇ ਰੁਪਏ। ਹਾਂਜੀ, ਡੇਢ ਮਹੀਨਾ ਹੋ ਗਿਆ।
ਸਮਾਂ ਕਿੰਨਾ ਕੁ ਹੋ ਗਿਆ ਜੀ? ਡੇਢ ਮਹੀਨੇ ਦੀ ਸੂਈ ਆ।
ਹਾਂਜੀ, ਡੇਢ ਮਹੀਨੇ ਸੂਈ, ਮਗਰ ਵੱਛੀ ਆ।
ਬੱਚਾ ਮਗਰ ਬੱਚਾ ਵੱਛੀ ਮਗਰ, ਹਾਂ ਬਿਲਕੁਲ।
ਹਾਂਜੀ,
ਤੇ ਸੂਆ ਹੋਊਗੀ ਦੂਜਾ ਤੀਜਾ?
ਦੂਜਾ ਸੂਆ ਐਨੂੰ ਲੈ ਜਾਓ ਐਨ।
ਦੂਜਾ ਦੂਜਾ ਕਾ ਸੋਲਾਂ ਕਿਲੋ ਦੁੱਧ ਕਿ ਸਤਾਰਾਂ?
ਹਾਂ, ਦੂਜਾ ਸੂਆ, ਸੋਲਾਂ ਕਿਲੋ ਕੰਡੇ ਵਾਲਾ ਦੁੱਧ ਹੋਊਗਾ।
ਸੋਲਾਂ ਕਿਲੋ।
ਚਵਾਈ ਦੀ ਇੱਕ ਨੰਬਰ, ਚਵਾਈ ਦੀ ਗਰੰਟੀ।
ਲਓ ਵੀ ਸੋਲਾਂ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ, ਡੇਢ ਕੁ ਮਹੀਨੇ ਦੀ ਸੂਈ ਆ, ਮਗਰ ਵੱਛੀ, ਦੂਜਾ ਸੂਆ।
ਉਹ ਉੱਪਰੇ ਥਾਂ ਆਣ ਕੇ ਕਾਲਾ ਡੰਗਰ ਪੈਂਦਾ। ਇੱਥੇ ਬੰਦੇ, ਕੋਈ ਗੱਲ ਨਹੀਂ, ਬੰਦੇ ਪੱਠਿਆਂ ਦੇ ਇੱਥੇ।
ਆਹ ਹਾਂ ਬਿਲਕੁਲ। ਲਓ ਜੀ, ਸੋ ਡੇਢ ਮੰਥ ਦਾ ਜਿਹੜਾ ਦੋਸਤੋ ਸੂਆ ਇਸ ਵੈੜ ਨੂੰ ਸੂਈ ਨੂੰ ਜਿਹੜਾ ਸਮਾਂ ਹੋ ਗਿਆ। ਤੇ ਥਾਣੇ ਇੱਕ ਵਾਰੀ ਤੁਸੀਂ ਫਿਰ ਦੇਖ ਕੇ ਚੈੱਕ ਕਰ ਲਓ ਹੀਰੇ।
ਬਹੁਤ ਇਹ ਵੀ ਠੰਡੀ ਆ, ਇਹ ਵੀ ਨਹੀਂ ਵੱਛੀ ਕੋਈ ਚੱਕਰ। ਇਧਰ ਬਹੁਤ ਕੋਈ ਚੱਕਰ
ਠੀਕ ਹੈ ਜੀ, ਠੀਕ ਹੈ ਜੀ।
ਡਰ।
ਲਓ ਜੀ, ਠੀਕ ਹੈ, ਠੀਕ ਹੈ ਜੀ। ਸੋ ਦੂਜਾ ਸੂਆ ਤੇ ਬੱਚਾ ਇਹਦੇ ਮਗਰ ਵੱਛੀ ਇਹੋ ਹੀ ਆ।
ਹਾਂਜੀ ਹਾਂਜੀ ਹਾਂਜੀ। ਆਹ ਵੱਛੀ ਆ।
ਵੱਛੀ ਵੀ ਮਾਂ ਵਰਗੀ ਆ ਬਿਲਕੁਲ ਨਾ, ਠੀਕ ਆ।
ਬਹੁਤ ਬਹੁਤ
ਜਿਵੇਂ ਤੇ ਬਿਲਕੁਲ ਰੰਗ ਰੁੰਗ ਮਾਂ ਦਾ ਉਸੇ ਤਰ੍ਹਾਂ ਹੀ ਬੱਚੇ ਦਾ ਮਗਰ। ਡੇਢ ਕੁ ਮਹੀਨਾ ਦੋਸਤੋ ਵੀਰਾਂ ਦਾ ਪਿਆ, ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ।
ਸੱਜਣ ਹੁੰਦੀ ਤਾਂ ਸੱਠ ਹਜ਼ਾਰ ਦੀ ਸੀ।
ਹਾਂ ਸੋਲਾਂ ਕਿਲੋ ਦੁੱਧ ਚਵਾ ਦਾਂਗੇ ਹੀਰੇ ਤੇ ਪੂਰੀ ਤਸੱਲੀ ਆਪਣੀ, ਠੀਕ ਆ।
ਸੋਲਾਂ ਕਿਲੋ ਥਣਾ ਦੀ ਗਾਰੰਟੀ ਪੂਰੀ ਤੇ। ਹਾਂਜੀ ਹਾਂਜੀ।
ਤੇ ਕੀ ਕਰਾਂਗੇ ਮੁੱਲ ਇਹਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ, ਜਾਇਜ਼ ਜੇ ਮੁੱਲ ਰੱਖਣਾ ਇਹਦਾ।
ਪੰਤਾਲੀ ਹਜ਼ਾਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ ਇਹ ਪੰਤਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਆ।
ਦੋ ਹਜ਼ਾਰ ਛੱਡ ਦਾਂਗੇ, ਪੰਤਾਲੀ ਤਿੰਨ ਛੱਡ ਦਾਂਗੇ, ਪੂਰੇ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਬਤਾਲੀ ਹਾਂ ਨਾ, ਠੀਕ ਹੈ ਜੀ।
ਹਾਂ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਮੈਂ ਕਿਤੇ ਫੇਰ ਨਾ ਕਹਦੀ ਸੰਤਾਲੀ ਹਜ਼ਾਰ ਦੀ ਹੈ, ਵੇਖੀ ਕਿਤੇ ਹੀਰਾ ਮੰਗੇ ਮੁੱਲ ਤੋਂ ਦੋ ਹਜ਼ਾਰ ਉੱਤੇ ਨਾ ਬਹਿ ਵੇਚੀ ਜਾਵੇ, ਠੀਕ ਆ।
ਬਹੁਤ ਵਧੀਆ। ਉਹ ਨਹੀਂ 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 ਨਹੀਂ।
ਗਲਤੀ ਹੋ ਜਾਂਦੀ ਹੈ ਚੱਲ ਕਦੀ ਕਦਾਈ।
ਹਾਂਜੀ,
ਬਾਕੀ ਪੰਤਾਲੀ ਹਜ਼ਾਰ ਦੋਸਤੋ ਡਿਮਾਂਡ ਤੇ ਬਤਾਲੀ ਹਜ਼ਾਰ ਦੀ ਹਾਂ ਨਾ ਹੋ ਜਾਊਗੀ, ਠੀਕ ਹੈ ਜੀ।
ਹਾਂ,
ਤੇ ਇੱਕ ਵਾਰੀ ਥੋੜਾ ਹੋਰ ਨੇੜੇ ਤੋਂ ਥਣ ਦੇਵਾ ਵੇਖ ਲਓ ਵੀ ਸੋਲਾਂ ਕਿਲੋ ਵੀਰ ਦੱਸ ਰਿਹਾ ਵੀ ਸੋਲਾਂ ਕਿਲੋ ਦੋਸਤੋ ਆਣ ਕੇ ਕੋਈ ਤੁਸੀਂ ਆਪਦੀ ਚੋਕੇ ਤਸੱਲੀ ਕਰ ਲਿਓ।
ਥਣਾ ਦੀ ਗਾਰੰਟੀ ਲੈ ਲੈ ਕੋਈ। ਹਾਂਜੀ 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 ਹਾਂਜੀ।
ਵੀਡੀਓ ਕਾਲ ਤੇ ਕਿਸੇ ਵੀਰ ਨੇ ਕਰਾਉਣੀ ਦੂਰ ਨੇੜਿਓਂ ਤੇ ਵੀਡੀਓ ਕਾਲ ਤੇ ਤਸੱਲੀ ਕਰ ਲਿਓ।
ਉਹ ਵੀ ਕਰਾ ਸਕਦਾ।
ਜਿੱਦਾਂ ਵੀ ਕੋਈ ਵੀਰ ਸੰਤੁਸ਼ਟ ਹੁੰਦਾ ਉਦਾਂ ਤੁਸੀਂ ਆਪਦੀ ਤਸੱਲੀ ਕਰੋ, ਠੀਕ ਆ।
ਅੱਜ ਜਾਇਜ਼ ਹੀ ਰੱਖਣੇ ਮੁੱਲ ਅੱਜ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਹੀਰੇ ਅਗਲਾ ਪਸ਼ੂ ਆਪਣੇ ਕੋਲ ਕਿਹੜਾ ਵੀਰ?
ਆਹ ਗਾਂ ਆਈ ਅੱਜ, ਆਹ ਚਿੱਟੀ ਆਈ ਹੈ।
ਆਹ ਚਿੱਟੀ। ਲਓ ਵੀ ਦੋਸਤੋ, ਠੀਕ ਆ।
ਇਹਦਾ ਮੁੱਲ ਜਾਇਜ਼ ਹੀ ਰੱਖਣਾ।
ਅੱਛਾ ਜੀ,
ਹਾਂ, ਖੋਲ ਦੋ ਰੁਪਏ।
ਐ ਨੂੰ ਲੈ ਜਾ, ਲੈ ਜਾ, ਲੈ ਜਾ, ਐ ਨੂੰ ਲੈ।
ਲਓ ਦੋਸਤੋ, ਠੀਕ ਆ ਜੀ। ਤੇ ਇਹ ਇਹ ਕਿਵੇਂ ਆਪਣੇ ਕੋਲ ਕਿੰਨਾ ਕੁ ਟਾਈਮ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਦਸਾਂ ਬਾਰਾਂ ਕੁ ਦਿਨਾਂ ਦੀ।
ਹਾਂ, ਆਈ ਅੱਜ ਹੀ ਆ।
ਠੀਕ ਆ।
ਹਾਂਜੀ
ਲਓ ਜੀ, ਦਸਾਂ ਬਾਰਾਂ ਕੁ ਦਿਨਾਂ ਦੀ ਦੋਸਤੋ ਸੂਈ ਆ।
ਹਾਂਜੀ। ਇਹ ਘਰੇ ਲੈਣ ਕੇ ਚੋਈ ਸਵੇਰੇ।
ਕੱਦ ਵੱਡੇ ਕੱਦ ਦੇ ਵਿੱਚ ਆ, ਲੇਟ ਲੇਟ ਚੋਈ ਆ।
ਹਾਂਜੀ, ਘਰੇ ਲੈਣ ਕੇ ਚੋਈ ਆ। ਹਾਂ, ਲੇਟ ਚੋਈ ਆ।
ਤੇ ਦਸਾਂ ਕੁ ਦਿਨਾਂ ਦੀ, ਬਾਰਾਂ ਦਿਨਾਂ ਦੀ ਸੂਈ ਆ। ਦੁੱਧ ਕਿੰਨਾ ਕਹਿੰਦੇ ਥੱਲੇ ਵੇਖਿਆ ਕੋਈ?
ਚੌਦਾਂ ਲੀਟਰ ਦੁੱਧ ਹੈਗਾ ਪੂਰਾ।
ਚੌਦਾਂ ਕੁ ਲੀਟਰ।
ਹਾਂਜੀ ਹਾਂਜੀ।
ਬੱਚਾ ਮਗਰ ਦੇ ਮਗਰ ਬੱਚੀ ਆ।
ਵੱਛੀ ਆ।
ਲਓ ਦੋਸਤੋ, ਚੌਦਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਆ ਹੁਣ ਹਾਜ਼ਰ। ਕੋਈ ਦਸਾਂ ਬਾਰਾਂ ਦਸਾਂ ਬਾਰਾਂ ਕੁ ਦਿਨਾਂ ਦੀ ਸੂਈ ਆ। ਵੇਲ ਵੂਲ ਚੰਗੀ ਆ, ਕੱਦ ਵੱਡਾ। ਆਈ ਅੱਜ ਹੀ ਆ, ਠੀਕ ਆ ਜੀ, ਆਈ ਅੱਜ ਹੀ ਆ। ਤੇ ਮਾਰਨਿੰਗ ਬੇਸ਼ੱਕ ਇੱਕ ਅੱਧੇ ਡੰਗ ਦੀ ਵੀਰ ਉਹਨਾਂ ਨੇ ਚਵਾਈ ਕੀਤੀ ਹੋਊਗੀ, ਇੱਕ ਅੱਧੇ ਡੰਗ ਦੀ ਹੀਰੇ ਚਵਾਈ ਕੀਤੀ, ਦੋ ਟਾਈਮ ਚੋਈ ਆਪਾਂ ਇਹ ਆ।
ਰਾਤ ਉੱਥੇ ਚੋਲੀ ਸੀ, ਰਾਤ ਉੱਥੇ ਚੋਲੀ ਸੀ, ਘਰੇ ਲਿਆਣ ਕੇ ਸਵੇਰੇ ਘਰੇ ਘਰੇ ਲਿਆਣ ਕੇ।
ਮਤਲਬ ਕਰ ਲਿਆ ਅਕਾਊਂਟ ਹੈਗਾ ਚੌਦਾਂ ਕੁ ਕਿਲੋ ਨੈਟ।
ਪੂਰਾ ਹੈਗਾ, ਪੂਰਾ ਹੈਗਾ ਚੌਦਾਂ ਕਿਲੋ।
ਠੀਕ ਹੈ ਜੀ।
ਇੱਕ ਗੱਲ ਸ- ਦੱਸਣੀ ਸੱਚ ਆ, ਝੂਠ ਮਾਰ ਕੇ ਦੇਣੀ ਨਹੀਂ ਆ।
ਆ ਹੂੰ
ਇਹ ਕੰਮ ਪਰਲੇ ਥਾਣ ਨਹੀਂ, ਕਿਹੜਾ ਪਰਲਾ ਥਾਣ ਬਹਿਣੀ ਵਾਲਾ?
ਬਹਿਣੀ ਅਗਲਾ ਅੱਕ ਬਹਿਣੀ ਉਲਟ ਬਹਿਣੀ ਅਗਲਾ।
ਨਹੀਂ ਨਹੀਂ, ਪਰਲਾ ਥਾਣ ਆ, ਉਹ ਸੱਤ ਅੱਠ ਧਾਰਾਂ ਘੱਟ ਹੋਣਗੀਆਂ।
ਅੱਛਾ ਜੀ, ਪਰਲੇ ਅਗਲੇ ਚ ਪਿਛਲੇ ਬਰਾਬਰ ਨੇ, ਪਿਛਲੇ ਬਰਾਬਰ, ਬਿਲਕੁਲ ਪਿਛਲੇ ਬਰਾਬਰ ਨੇ।
ਹਾਂ ਹਾਂਜੀ ਹਾਂਜੀ, ਦਸਾਂ ਧਾਰਾਂ ਦਾ ਲਾਵੇ ਹਿਸਾਬ, ਝੂਠ ਮਾਰ ਕੇ ਦੇਣੀ ਨਹੀਂ ਆ। ਹਾਂ, ਪਿਛਲੇ ਬਰਾਬਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਾਣਾ, ਠੀਕ ਆ, ਕੰਪੇਅਰ ਕਰੀਏ ਇੱਕ ਬਹਿਣੀ ਵਾਲੇ ਅਗਲੇ ਥਾਂ ਦੇ ਨਾਲ ਤੇ ਧਾਰਾਂ ਵੀਰੇ ਤਾਂ ਦਸ ਕੁ ਘੱਟ ਨੇ।
ਹਾਂਜੀ। ਅਸੀਂ ਆਖੀ ਹਾਂਜੀ ਹਾਂਜੀ।
ਬਾਕੀ ਉਹ ਆਂਦਾ ਵੀ ਦੱਸ ਕੇ ਦਵਾਂਗੇ, ਜੋ ਵੇਖਿਆ ਅੱਖੀ ਨੋਟ ਕੀਤਾ ਉਹ ਤੁਹਾਨੂੰ ਦੱਸ ਦਿੱਤਾ, ਠੀਕ ਆ। ਬਾਕੀ ਆਹ ਥਣ ਤੁਸੀਂ ਇੱਕ ਵਾਰੀ ਜ਼ਰੂਰ ਨੇੜੇ ਤੋਂ ਦੇਖ ਲਓ, ਆਹ ਥਣ ਭਾਂਡਾ, ਠੀਕ ਆ ਜੀ।
ਕੋਈ ਭੂਰ ਛੱਟਾ ਨਹੀਂ, ਕੋਈ ਕੁਛ।
ਸੋ ਚੌਦਾਂ ਕਿਲੋ ਦੀ ਮਾਲਕਣ ਆ, ਚੌਦਾਂ ਕਿਲੋ ਹੁਣ ਮੌਕੇ ਤੇ ਤਿਆਰ ਆ। ਅੱਗੇ ਕੋਈ ਸੇਵਾ ਕਰ ਲੂਗਾ ਦੋਸਤੋ, ਦੋ ਕਿਲੋ ਵਧਾਉਣਾ ਖੰਡ ਘਟਾਉਣਾ ਉਹ ਅਗਲੀ ਸੇਵਾ ਤੇ ਡਿਪੈਂਡ ਕਰਦਾ। ਬਾਕੀ ਹੁਣ ਜੋ ਚੋਕੇ ਇੱਥੇ ਲੈ ਜਾਓਗੇ ਉਹ ਚੌਦਾਂ ਕਿਲੋ ਆ, ਠੀਕ ਆ।
ਹਾਂਜੀ ਹਾਂਜੀ
ਤੇ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਨੇੜਿਓਂ ਵੇਖ ਲਓ, ਠੀਕ ਹੈ ਜੀ। ਤੇ ਬੱਚਾ ਇਹਦਾ ਤੁਹਾਨੂੰ ਆਪਾਂ ਦਿਖਾ ਦਈਏ, ਆਹ ਬੱਚੀ ਇਹਦੇ ਮਗਰ, ਸੂਆ ਵੀਰ ਬਾਰਾਂ ਕੁ ਦਿਨਾਂ ਦਾ ਕਹਿਣ ਡਿਆ। ਬਾਕੀ ਆ ਤੁਸੀਂ ਆਪ ਐਸਟੀਮੇਟ ਲਾ ਲਿਓ। ਆਹ ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬੱਚੇ ਨਾਲ ਦੀ ਨਾਲ ਤੁਹਾਨੂੰ ਦੋਸਤੋ ਦਿਖਾਤੇ ਆ ਜਿਹੜੀਆਂ ਵਹਿੜਾਂ ਸੂਈਆਂ ਨੇ। ਤੇ ਆਹ ਹੀਰੇ ਦੇ ਕੋਲ ਵੀਰ ਆ, ਵੀਰ ਹੀਰੇ ਦੇ ਕੋਲ ਜਿਹੜੇ ਦੋਸਤੋ ਅੱਜ ਪਸ਼ੂ ਸੀ, ਇਹ ਪੰਜ ਨੇ ਟੋਟਲ। ਦੋ ਗੱਭਣਾਂ ਦਿਖਾਈਆਂ ਤੁਹਾਨੂੰ ਤੇ ਦੋ ਹੀ ਸੂਈਆਂ ਨੇ।
ਹਾਂਜੀ ਹਾਂਜੀ
ਜਿੰਨੇ ਜਿੰਨੇ ਦੁੱਧ ਤੇ ਹੁਣ ਚੱਲਣ ਡਈਆਂ ਨੇ ਮੌਕੇ ਤੇ, ਉਹ ਤੁਸੀਂ ਆਪਦੀ ਨਰਕ ਪਰਖ ਕਰ ਲਿਓ, ਚੋ ਕੇ ਵੇਖ ਲਿਓ, ਪਸਮਾ ਕੇ ਵੇਖ ਲਿਓ। ਤੇ ਹੀਰੇ ਭਰਾ ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਇਹਦਾ ਮੁੱਲ ਨਹੀਂ ਆਪਾਂ ਦੱਸਿਆ ਵੀਰ, ਹਨਾ?
ਹਾਂਜੀ ਹਾਂਜੀ ਹਾਂਜੀ।
ਕੀ ਮੁੱਲ ਸੀ ਇਹਦਾ?
ਇਹਦਾ ਅਠੱਤੀ ਹਜ਼ਾਰ ਮੁੱਲ ਕਰਦਾ।
ਅਠੱਤੀ ਹਜ਼ਾਰ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਅਠੱਤੀ ਹਜ਼ਾਰ ਵੀਰਾਂ ਦਾ ਵੀ ਮੁੱਲ ਕਰਦੇ ਆ ਆਪਾਂ ਇਸ ਵੈੜ ਦਾ,
ਹਾਂ, ਦੋ ਹਜ਼ਾਰ ਛੱਡ ਦਾਂਗੇ।
ਠੀਕ ਆ ਜੀ। ਅਠੱਤੀ ਚੋਂ ਛੱਤੀ ਛੱਤੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ।
ਹਾਂ, ਛੱਤੀ ਹਜ਼ਾਰ ਦੀ ਦੇ ਦਾਂਗੇ। ਹਾਂ, ਛੱਤੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਛੱਤੀ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ, ਠੀਕ ਆ। ਤੇ ਬਾਕੀ ਇਹ ਪਸ਼ੂ ਨੇ ਅੱਜ ਰੇਟ ਪੱਟ ਤੇ ਵੀ ਚਲੋ ਜਾਇਜ਼ ਨੇ, ਬਾਕੀ ਕੋਈ ਵੀਰ ਆਪਦੀ ਸਮਝ ਨਾਲ ਵੀ ਤੁਸੀਂ ਰੇਟ ਲਗਾ ਸਕਦੇ ਜੇ। ਆਓ, ਹਾਂ ਬਿਲਕੁਲ ਬਿਲਕੁਲ, ਅੱਧੋ ਅੱਧ ਦਾ ਫਰਕ ਤੇ ਨਹੀਂ, ਬਸ ਦਸ ਕੁ ਧਾਰਾਂ ਦਾ ਫਰਕ ਹੈ।
ਨਾ ਧਾਰਾਂ ਘੱਟ ਹੋਣੇ ਵੱਛੀ ਦੀਆਂ, ਵੱਛੀ ਪੰਤਾਲੀ ਹਜ਼ਾਰ ਦੀ ਹੈਗੀ ਆ। ਹਾਂ, ਦੱਸ ਕੇ ਦੇਣੀ ਆ। ਹਾਂ, ਦਸਾਂ ਦਾ ਤਾਂ ਹੈਗਾ ਫਰਕ, ਦੱਸ ਕੇ ਦੇਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨੰਬਰ ਬੋਲ ਦਈਏ ਹੀਰੇ?
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਆ ਠੀਕ ਹੈ, ਇੱਕੋ ਨੰਬਰ ਹੀ।
ਹਾਂਜੀ, ਇੱਕ ਨੰਬਰ ਚੱਲਦਾ।
ਠੀਕ ਹੈ ਵੀਰ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਹੀਰੇ ਦੇ ਆ, ਲਗਾਤਾਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।